ਚਲੋ, ਧੋਖਾ ਅ, ਇੱਕ ਨਜ਼ਰੀਆ ਹੁੰਦਾ ਇਨਸਾਨ ਦਾ ਦੇਖਣ ਦਾ। ਜੋ ਤੁਹਾਡੀ ਨਜ਼ਰ ਵਿੱਚ ਧੋਖਾ ਹੋਵੇਗਾ, ਮੇਰੇ ਲਈ ਸ਼ਾਇਦ ਉਹ ਧੋਖਾ ਨਹੀਂ ਹੋਵੇਗਾ, ਹਨਾ? ਕੋਈ ਚੌਵੀ ਆਵਰਸ ਚੰਗਾ ਨਹੀਂ ਹੁੰਦਾ ਤਾਂ ਨਾ ਹੀ ਕੋਈ ਚੌਵੀ ਆਵਰਸ ਮਾੜਾ ਹੁੰਦਾ। ਸੋ ਉਹ ਸ਼ੇਡਸ ਉਹਦੇ ਚੱਲਦੇ ਰਹਿੰਦੇ ਨੇ।
ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੇ ਘਰਾਂ ਚੋਂ ਨਿਕਲ ਕੇ ਫਿਲਮ ਦੇਖਣ ਆਉਣ। ਤਾਂ ਫਿਰ ਉਹਨੂੰ ਜੇ ਪ੍ਰੂਵ ਨਹੀਂ ਕਰਾਂਗੇ ਬਾਕਸ ਆਫਿਸ ਤੇ, ਜੇ ਉਹ ਪੈਸਾ ਫਿਲਮ ਨਹੀਂ ਕਮਾਊਗੀ, ਤਾਂ ਫਿਰ ਇੰਡਸਟਰੀ 'ਚ ਇਹ ਐਗਜ਼ਾਮਪਲ ਸੈੱਟ ਹੋ ਜਾਣਾ ਵੀ ਯਾਰ ਉਹਨਾਂ ਨੇ ਅਲੱਗ ਕੀਤਾ ਤਾਂ ਸੀ, ਉਹਨਾਂ ਨੇ ਕੀ ਕਰ ਲਿਆ।
ਤਾਂ ਇਸ ਵੇਲੇ Punjabi Cinema ਪੂਰੀ ਚੜ੍ਹਾਈ ਕਰ ਰਿਹਾ, ਕਿਉਂਕਿ ਅੱਜ ਜਿਹੜੀ ਫਿਲਮ ਦੀ ਗੱਲ ਕਰ ਰਹੇ ਹਾਂ, ਨਾਮ ਤਾਂ ਉਸਦਾ ਬਾਲੀਵੁੱਡ ਵਰਗਾ ਲੱਗਦਾ, ਪਰ ਨਾਮ ਹੈ ਬਾਲੀਵੁੱਡ ਵਰਗਾ, ਫਿਲਮ ਜਿਹੜੀ ਉਹ ਪੰਜਾਬੀ ਹੈ, Six Each, ਜਿਹੜੇ ਕਿ ਅਹ, ਇਸ ਫਿਲਮ ਵਿੱਚ ਮੁੱਖ ਕਿਰਦਾਰ ਨੇ ਹਰਦੀਪ ਗਰੇਵਾਲ ਨੇ, Mandy Takhar ਨੇ, ਉਹ ਇੱਥੇ ਪਹੁੰਚੇ ਨੇ ਫਿਲਮ ਦੀ ਪ੍ਰਮੋਸ਼ਨ ਵਾਸਤੇ, ਗੱਲਬਾਤ ਕਰ ਲੈਣੇ। ਸਰ ਭਾਜੀ, ਇੱਕ ਤਾਂ ਨਾਮ ਯੂਨੀਕ ਤੇ ਇੱਕ ਕਨਸੈਪਟ ਵੀ ਯੂਨੀਕ ਕਹਿੰਦੇ ਫਿਲਮ ਦਾ, ਹੈ ਕੀ ਖਾਸ?
ਭਾਜੀ, ਜਿੱਦਾਂ ਨਾਮ ਹੈ ਇਹਦਾ Six Each, Six Each ਦਾ ਜੇ ਪੂਰਾ ਆਪਾਂ ਦੇਖੀਏ Six Each ਬੈਂਡ, ਜਿਹੜੇ ਆਇਲਸ ਦੇ ਵਿੱਚ ਬੈਂਡ ਹੁੰਦੇ ਆ, ਤੇ ਉਹਦੇ ਨਾਲ ਹੀ ਕਨਸੈਪਟ ਰੈਲੇਵੈਂਟ ਆ ਵੀ Six Each ਬੈਂਡ ਰਿਕੁਆਇਰਡ ਹੁੰਦੇ ਆ ਕਿਸੇ ਕੁੜੀ ਲਈ ਕੈਨੇਡਾ ਜਾਣ ਲਈ। ਤੇ ਅੱਜ ਕੱਲ੍ਹ ਆਪਣੇ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਕੀ ਚੱਲ ਰਿਹਾ ਸੀ ਵੀ ਮੁੰਡੇ ਵਾਲੇ ਪੈਸਾ ਲਾਉਂਦੇ ਹੁੰਦੇ ਸੀ, ਜਿਹਦੇ ਕੁੜੀ ਦੇ Six Each ਜਾਂ ਛੇ ਈਚ ਬੈਂਡ ਆਏ ਹੁੰਦੇ ਸੀ, ਕੁੜੀ ਬਾਹਰ ਜਾਂਦੀ ਸੀ। ਪਰ ਕਈ ਕੇਸ ਆਪਾਂ ਨੂੰ ਪਿੱਛੇ ਜਿਹੇ ਦੇਖਣ ਨੂੰ ਮਿਲਿਆ ਵੀ ਕੁੜੀ ਬਾਹਰ ਜਾ ਕੇ ਮੁੱਕਰ ਗਈ, ਮੁੰਡੇ ਨੂੰ ਨਹੀਂ ਬੁਲਾਇਆ। ਤਾਂ ਸਪੈਸੀਫਿਕਲੀ ਇਸ ਕਨਸੈਪਟ ਤੇ ਕਹਾਣੀ ਹੈ ਆਪਣੀ ਫਿਲਮ ਹੈ ਜੀ।
ਇਹ ਇਹ ਕਨਸੈਪਟ ਤੇ ਵੈਸੇ ਕਾਫੀ ਸਮਾਂ ਪਹਿਲੇ ਆ ਜਾਣਾ ਚਾਹੀਦਾ ਸੀ, ਪਰ ਹੁਣ ਜਿਹੜੀਆਂ ਅ, ਅਮਰੀਕਾ ਵੱਲੋਂ ਡਿਪੋਰਟ ਹੋ ਰਿਹਾ, ਤਾਂ ਧਿਆਨ ਵਿੱਚ ਆਇਆ ਵੀ ਇਸ ਕਨਸੈਪਟ ਤੇ ਵੀ ਜਿਹੜੀ ਇੱਕ ਮੂਵੀ ਬਣਨੀ ਚਾਹੀਦੀ ਹੈ।
ਹਾਂਜੀ ਹਾਂਜੀ, ਉਹ ਬਹੁਤ ਜ਼ਿਆਦਾ ਤਾਜ਼ਾ ਗੱਲ ਆ ਜੀ। ਹੁਣ ਫਿਲਹਾਲ ਹਾਲ ਦੀ ਉਹ ਗੱਲ ਆ, ਜਦੋਂ ਆਪਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਉਹ ਸਿਚੁਏਸ਼ਨ ਸਾਰੀ ਦੇਖੀ ਆ, ਤੇ ਮੈਨੂੰ ਇਦਾਂ ਲੱਗਦਾ ਵੀ ਵਾਪਸ ਆ ਰਹੇ ਆ ਉਹ ਮੁੱਦਾ ਨਹੀਂ ਹੈਗਾ, ਜਾ ਕਿਉਂ ਰਹੇ ਆ ਉਸ ਤਰੀਕੇ ਮੁੱਦਾ ਉਹ ਆ।
ਜੀ, ਦੋ ਤਿੰਨ ਮਹੀਨੇ ਹੋ ਗਏ। ਹਾਂ,
ਤੇ ਡੌਂਕੀ ਲਾ ਕੇ ਜਾ ਰਹੇ ਆ, ਜਿਹੜਾ ਉਹ ਮੋਡ ਆ ਨਾ ਜਾਣ ਦਾ ਤਰੀਕਾ ਜਿਹੜਾ, ਉਹ ਜ਼ਿਆਦਾ ਵੱਡਾ ਮੁੱਦਾ ਵਾ। ਵਾਪਸ ਤਾਂ ਹੁਣ ਸਮਝ ਲਓ ਕਿ ਪ੍ਰੈਜ਼ੀਡੈਂਟ ਉਹਨਾਂ ਦਾ ਆਇਆ, ਉਹਨੇ ਫੈਸਲਾ ਕੀਤਾ, ਉਹਨੂੰ ਉਹਦੇ ਦਿਮਾਗ ਦੀ ਖੇਡ ਆ, ਉਹ ਕਹਿੰਦਾ ਵੀ ਵਾਪਸ ਭੇਜੋ, that's it. ਕੋਈ ਹੋਰ ਆਊਗਾ, ਕੋਈ ਹੋਰ ਗੱਲ ਕਰ ਦੂਗਾ, ਪਰ ਆਪਾਂ ਤਾਂ ਪੱਕੇ ਹੋਣਾ ਨਾ ਆਪਣੇ ਤੌਰ ਤੇ।
ਪਰ ਇੰਨੇ ਇੰਨੇ ਪੈਸੇ ਲਗਾ ਕੇ ਜਾਣਾ ਹਨਾ, ਸਮਝਦਾਰੀ ਤੇ ਨਹੀਂ ਹੈਗੀ ਇੰਨੀ ਪੈਸੇ ਲਾ ਕੇ।
ਹਾਂਜੀ, ਨਹੀਂ ਪੈਸੇ ਤਾਂ ਭਾਜੀ ਲਾਉਂਦੇ ਹੀ ਲਾਉਂਦੇ ਆ, ਸਮਝਦਾਰੀ ਤਾਂ ਆਪਣੀ ਜਾਨ ਜੋਖਮ 'ਚ ਪਾ ਕੇ ਜਾਣ ਦੀ ਵੀ ਹੈ ਨਹੀਂ, ਹਨਾ।
ਹੂੰ
ਪੰਜਾਹ ਲੱਖ, ਸੱਠ ਲੱਖ, ਚਾਲੀ ਲੱਖ ਇੰਨਾ ਪੈਸਾ ਲਾਉਣਾ, ਜ਼ਮੀਨ ਆਪਣੀ ਗਹਿਣੇ ਦੇਣੀ ਆ, ਫਿਰ ਉਸ ਤੋਂ ਬਾਅਦ ਕਿੰਨੇ ਕਿੰਨੇ ਦਿਨ ਕਿਹੜੇ ਕਿਹੜੇ ਜੰਗਲਾਂ 'ਚੋਂ ਨਿਕਲ ਕੇ ਜਾਨ ਤੇ ਦਾਅ ਲਾ ਕੇ ਆਪਣੇ ਜਾਣਾ। ਉਹ ਮੈਨੂੰ ਲੱਗਦਾ ਵੀ ਇਹਦੇ ਨਾਲ ਜਿਵੇਂ ਜਿਵੇਂ ਫੌਜੀ ਹੁੰਦਾ ਨਾ ਜਿਹੜਾ ਬਾਰਡਰ ਤੇ ਜਾਂਦਾ, ਉਹਦੇ ਵੀ ਜਾਨ ਦਾ ਰਿਸਕ ਹੁੰਦਾ, ਪਰ ਉਹ ਕਿਤੇ ਨਾ ਕਿਤੇ ਐਂ ਤਾਂ ਹੁੰਦਾ ਨਾ ਵੀ ਆਪਣੀ ਕੰਟਰੀ ਲਈ ਕੁਛ ਕਰ ਰਿਹਾ। ਇਹ ਜਿਹੜਾ ਆਪਾਂ ਕੰਮ ਕਰਦੇ ਆ ਜਾਂ ਆਪਣੀ ਜਨਰੇਸ਼ਨ ਨਵੀਂ ਕਰਦੀ ਆ, ਉਹ ਬਸ ਇੱਕ ਸਮਝ ਲਓ ਵੀ ਟੈਂਪਟੇਸ਼ਨ ਆ ਦਿਮਾਗ ਦੇ ਵਿੱਚ ਵੀ ਬਾਹਰ ਜਾਣਾ, that's it.
ਹਾਂ, ਕਰਨਾ ਕੀ ਹੈ ਬਾਹਰ ਜਾ ਕੇ, ਇਹ ਪਤਾ ਹੀ ਕੁਛ ਨਹੀਂ।
ਉਹਦੇ ਪਿੱਛੇ ਕੋਈ ਰੀਜ਼ਨ ਨਹੀਂ ਹੈਗਾ।
ਅਕਸਰ ਅ, ਸਤਿ ਸ਼੍ਰੀ ਅਕਾਲ। ਟੂ ਸਟਾਰਟ ਵਿਦ, ਤੁਸੀਂ ਬਾਲੀਵੁੱਡ ਕਹਿ ਰਹੇ ਸੀ, ਮੈਂ ਕਿਹਾ ਹਾਲੀਵੁੱਡ ਕਹਿਣਾ ਸੀਗਾ।
ਸਤਿ ਸ਼੍ਰੀ ਅਕਾਲ ਜੀ।
ਬਟ ਹਾਂਜੀ,
ਚਲੋ ਹਾਲੀਵੁੱਡ ਵੀ ਕਹਿ ਦਿੰਦੇ ਜੀ, ਹਾਲੀਵੁੱਡ ਬਾਲੀਵੁੱਡ ਦੋਵੇਂ ਲੈ ਲਓ ਜੀ।
ਹਾਂਜੀ ਹਾਂਜੀ ਸੋ ਉਹੀ ਤਾਂ ਅ, ਹਰਦੀਪ ਨੇ ਵੀ ਪਹਿਲਾਂ ਕਿਹਾ ਸੀਗਾ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਬਾਹਰ ਜਾ ਕੇ ਕਰਨਾ ਕੀ ਹੈ।
ਜੀ। ਹੂੰ ਕਰਨਾ ਕੀ ਹੈ, ਹਾਂ
ਨੰਬਰ ਇੱਕ, ਬਸ ਬਾਹਰ ਨਿਕਲ ਜਾਈਏ, ਬਾਹਰ ਨਿਕਲ ਜਾਈਏ, ਨਾ। ਮੇਰੇ ਖੁਦ ਫੈਮਿਲੀ 'ਚ ਕੁਝ ਇਦਾਂ ਦੇ ਜਵਾਕ ਹੈਗੇ ਨੇ ਰਿਸ਼ਤੇਦਾਰਾਂ ਦੇ।
ਜੀ।
ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕੀ ਕਰੋਗੇ, ਕਰ ਲਾਂਗੇ ਜੌਬ ਜੂਬ ਕਰ ਲਾਂਗੇ, ਪਰ ਕਿਹੜੀ ਜੌਬ ਜੂਬ, ਉਸ ਤੋਂ ਅੱਗੇ ਕੀ ਸੋਚਿਆ ਹੋਇਆ ਹੈ, ਮਤਲਬ ਮਤਲਬ ਜੌਬ ਜੂਬ ਕਿੱਦਾਂ, ਹੈ ਨਾ?
ਹੂੰ ਹੂੰ
ਸੋ ਇਹੀ ਹੈ ਬਸ, ਉਹ ਇੱਕ ਲੈਕ ਆਫ ਡਾਇਰੈਕਸ਼ਨ। ਉਹਨਾਂ ਨੂੰ ਬਸ ਲੱਗਦਾ ਕਿ ਬਾਹਰ ਜਾ ਕੇ ਬਸ ਸਾਡਾ ਪਤਾ ਨਹੀਂ ਕੀ, ਉੱਥੇ ਦਰਖਤ ਲੱਗੇ ਹੋਏ ਨੇ, ਉੱਥੋਂ ਪੈਸੇ ਡਿੱਗੀ ਜਾਣੇ ਨੇ, ਹੈ ਨਾ, ਡਾਲਰਾਂ 'ਚ ਅਸੀਂ ਕਮਾਈ ਜਾਣਾ ਹੈ।
ਹੂੰ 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 ਹੂੰ
ਇੱਦਾਂ ਨਹੀਂ ਹੁੰਦਾ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਬਹੁਤ ਜ਼ਿਆਦਾ ਮਿਹਨਤ, ਮਤਲਬ ਇੱਥੇ ਨਾਲੋਂ ਵੀ ਜ਼ਿਆਦਾ you know ਇੱਥੇ ਤਾਂ ਆਪਾਂ ਨੂੰ ਬਹੁਤ ਸਹੂਲਤਾਂ ਨੇ ਘਰੇ, ਮਤਲਬ ਸਾਰੇ ਕੁਝ ਕੀਤਾ ਹੁੰਦਾ, ਮੋਮ ਡੈਡ, ਜਿੱਦਾਂ ਆਪਾਂ ਲਾਡਾਂ ਨਾਲ ਪਾਲੇ ਜਾਂਦੇ ਆ ਪਿੰਡਾਂ ਵਿੱਚ ਖਾਸ ਕਰਕੇ you know and ਜੋ ਇੱਥੇ ਫਰੀਡਮ ਹੁੰਦੀ ਹੈ, ਫਰੀਡਮ ਬਸ ਰੋਮਿੰਗ ਅਰਾਊਂਡ ਜੋ ਵੀ ਹੈ you know ਉੱਥੇ ਅਲੱਗ ਹੈ, ਸਿਸਟਮ ਅਲੱਗ ਹੈ।
ਹੂੰ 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 ਹੂੰ
ਉੱਥੇ ਬ- ਪਹਿਲਾਂ ਤਾਂ ਤੁਹਾਤੋਂ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੀ ਨਹੀਂ ਫੋਲੋ ਹੋਣੇ, ਬੇਸ਼ੱਕ ਉਹ ਡਰਾਈਵਿੰਗ ਵਿੱਚ ਹੋਵੇ, ਬੇਸ਼ੱਕ ਉਹ ਇਦਾਂ ਹੋਵੇ ਕਿ ਤੁਸੀਂ ਇੱਦਾਂ ਨਹੀਂ ਕਰ ਸਕਦੇ ਜਿੱਦਾਂ ਕਿ ਕੰਮ ਤੁਸੀਂ ਜੌਬ ਸ਼ੁਰੂ ਕੀਤੀ ਹੈ ਤਾਂ ਤੁਸੀਂ ਕਹੋਗੇ ਅੱਜ ਮੈਂ ਅੱਧਾ ਘੰਟਾ ਲੇਟ ਹੋ ਜਾਣਾ ਜੀ, ਤੁਹਾਡਾ ਅੱਧ- ਮਤਲਬ ਅੱਧੇ ਦਿਨ ਦਿਹਾੜੀ ਗਈ, ਹੈ ਨਾ।
ਜੀ। ਹੂੰ
ਉੱਥੇ ਪਰ ਆਵਰ ਤੁਹਾਡੀ ਪੇਮੈਂਟ ਆਉਂਦੀ ਹੈ, ਪਰ ਆਵਰ ਕੱਟੀ ਜਾਏਗੀ। ਮਤਲਬ ਬਹੁਤ ਤੁਹਾਨੂੰ ਇੱਕ ਇਹ ਨਹੀਂ ਕਹਿ ਰਹੀ ਕਿ ਬਾਹਰ ਨਾ ਜਾਓ, ਬਟ ਐਟਲੀਸਟ ਤੁਸੀਂ ਆਪਣੇ ਮਾਈਂਡ ਵਿੱਚ ਬਬਲ ਨਾ ਕ੍ਰੀਏਟ ਕਰੋ ਕਿ ਉੱਥੇ ਜਾ ਕੇ ਪਤਾ ਨਹੀਂ ਅਸੀਂ ਕਿੰਨੇ ਕੁ ਅਮੀਰ ਬਣ ਜਾਣਾ ਹੈ।
ਹਾਂ
ਬਹੁਤ ਮਿਹਨਤ ਲੱਗਦੀ ਹੈ।
ਭਾਂਡੇ ਵੀ ਆਪ ਹੀ ਮਾਂਜਣੇ ਪੈਣੇ, ਕੱਪੜੇ ਵੀ ਧੋਣੇ ਪੈਣੇ, ਸਾਰੇ ਕੰਮ ਆਪ ਕਰਨੇ ਪੈਣੇ।
ਉਹ ਤਾਂ ਹਾਂਜੀ, ਉਹ ਵੀ ਹੈ, ਬਟ ਉਹਦੇ ਤੋਂ ਇਲਾਵਾ ਹੱਡ ਹੱਡ ਤੋੜ ਮਿਹਨਤ ਕਰਨੀ ਪੈਣੀ ਹੈ।
ਹੂੰ ਸਟਰਗਲ ਜ਼ਿਆਦਾ ਵੱਧ ਜਾਂਦਾ ਉੱਥੇ। ਜੇ ਇੰਨਾ ਸਟਰਗਲ ਇੱਥੇ ਕੀਤਾ ਜਾਵੇ ਤਾਂ ਕਿਆ ਇੱਥੇ ਕਾਮਯਾਬੀ ਨਹੀਂ ਹੈ?
ਯੈਸ, ਜਿੱਦਾਂ ਕਿ ਆਈ ਆਮ ਸ਼ੋਰ ਹੋ ਸਕਦੀ ਆ।
ਹੂੰ
ਆਪਾਂ ਦੇਖੋ ਕਿੰਨਾ ਜਸਟ ਆਪਣੇ ਆਲੇ ਦੁਆਲੇ ਦੇਖ ਲਓ, ਕਿੰਨੀਆਂ ਕੰਸਟਰਕਸ਼ਨਸ ਹੁੰਦੀਆਂ ਨੇ, ਹਨਾ। ਮੋਹਾਲੀ ਦੇਖ ਲਓ ਤੁਸੀਂ, ਉੱਧਰ ਉਸ ਸਾਈਡ ਦੇਖ ਲਓ, ਕਿੰਨੇ ਮਤਲਬ ਮਾਲਸ ਬਣ ਰਹੇ ਨੇ, ਬਿਲਡਿੰਗਸ ਬਣ ਰਹੀਆਂ ਨੇ, ਬਹੁਤ ਕੁਝ ਹੋ ਸਕਦਾ।
ਜੀ। ਹੂੰ
ਆਪਾਂ ਪੰਜਾਬ ਵੀ ਗਰੋ ਕਰ ਸਕਦਾ ਹੈ, ਆਪਾਂ ਖੁਦ ਜੌਬਸ ਕ੍ਰੀਏਟ ਕਰ ਸਕਦੇ ਹਾਂ।
ਹੂੰ ਹੂੰ
ਬਾਹਰ ਦੀ ਆਪਣੀ ਸਹੂਲਤ ਹੈ, ਇੱਧਰ ਦੀ ਆਪਣੀ ਸਹੂਲਤ ਹੈ। Just be ready, real realistic ਰਹੋ।
ਹੂੰ ਤੇ ਸੱਚੀ ਕਹਾਣੀ।
ਉਧਰ ਲਾਈਕ ਉਧਰ ਇੱਧਰ ਵ- ਵਰਗੀਆਂ ਸਹੂਲਤਾਂ ਨਾ ਭਾਲੋ ਤੇ ਇੱਧਰ ਉ- ਉੱਧਰ ਵਰਗੀਆਂ ਸਹੂਲਤਾਂ ਨਾ ਭਾਲੋ।
ਹੂੰ ਜੀ। ਹੂੰ ਤਾਂ ਜੋ ਜੋ ਹੋ ਰਿਹਾ ਹੁਣ ਕਰੰਟਲੀ ਹੈ ਨਾ, ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਫਿਲਮ ਵਿੱਚ।
ਹਮ I would say so, inspired by true events, ਜਿੱਦਾਂ ਆਪਾਂ ਕਿਹਾ ਆ।
ਹੂੰ
ਹਰਦੀਪ ਬੈਟਰ ਦੱਸਣਗੇ, ਰਾਈਟਰ ਨੇ।
ਹੂੰ ਹਾਂਜੀ ਭਾਜੀ।
ਦੱਸੋ ਤੁਸੀਂ, ਜਾਓ।
ਨਹੀਂ, ਜਿਹੜਾ ਹਾਂਜੀ ਕਨਸੈਪਟ ਆ
ਮੂਵੀ ਦਾ।
ਹਾਂ
ਜਿਹੜਾ ਫਿਲਮ ਦਾ ਜੀ, ਥਾਟ ਆ ਕਨਸੈਪਟ ਦਾ, ਉਹ ਹੈਗਾ ਇਹੀ ਆ ਜੋ ਅਸੀਂ ਕਹਾਣੀ ਤੁਹਾਨੂੰ ਦੱਸੀ ਆ,
ਹਮ
ਹੂੰ
ਜੋ ਪਿਛਲੇ ਕਈ ਸਾਲਾਂ 'ਚ ਆਪਾਂ ਖਬਰਾਂ ਸੁਣੀਆਂ ਨਾ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਜਿਹੜੀ ਕਹਾਣੀ ਆਪਾਂ ਬੁਣਦੇ ਆ, ਉਹ ਕਹਾਣੀ ਫਿਕਸ਼ਨਲ ਹੁੰਦੀ ਆ, ਉਹਦੇ ਕਿਰਦਾਰ ਫਿਕਸ਼ਨਲ ਹੁੰਦੇ ਆ, ਪਰ ਜਿਹੜੀ ਬੈਕਬੋਨ ਆ, ਜਿਹੜਾ ਥਾਟ ਆ, ਜੋ ਕਨਸੈਪਟ ਆ, ਉਹ ਇੰਸਪਾਇਰਡ ਫਰੋਮ ਟਰੂ ਇਵੈਂਟਸ ਹੀ ਆ।
ਬਿਲਕੁਲ। ਨਹੀਂ, ਆਪਣਿਆਂ ਨੂੰ ਵੀ ਗਵਾਉਣਾ ਪੈਂਦਾ ਤੇ ਪੈਸੇ ਵੀ ਗਵਾਉਣੇ ਪੈਂਦੇ ਨਾਲ ਨਾਲ।
ਐਂਡ ਈਵਨ ਉਹਦੀ
ਹਾਂਜੀ ਬਿਲਕੁਲ, ਦੋਨੇ ਸੱਟਾਂ ਨੇ।
ਹੂੰ
ਮੈਨੂੰ ਲੱਗਦਾ ਪੈਸੇ ਦੀ ਸੱਟ ਬੰਦਾ ਫੇਰ ਵੀ ਜਰ ਜਾਂਦਾ, ਕਿਸੇ ਟਾਈਮ ਤੇ ਜਾ ਕੇ ਬੰਦੇ ਕੋਲ ਫੇਰ ਚਾਰ ਪੈਸੇ ਕਿਸੇ ਪਾਸਿਓਂ ਮੇ ਵੀ ਆ ਜਾਣ, ਪਰ ਜਿਹੜਾ ਆਪਣਾ ਤੁਸੀਂ ਗਵਾ ਲਿਆ ਉਹ ਨਹੀਂ ਵਾਪਸ ਨਹੀਂ ਆਉਣਾ।
ਚੱਲ ਲੈਂਦਾ, ਹਾਂ।
ਈਵਨ ਫਿਕਸ਼ਨ, ਹਾਂਜੀ,
ਉੱਤੋਂ ਜਿਹੜਾ ਧੋਖਾ ਕੀਤਾ ਉਹ ਉਹਦੇ ਵਾਸਤੇ ਵੱਖਰਾ ਜੇਲ੍ਹ ਜਾਣਾ ਪੈਂਦਾ।
ਚਲੋ ਧੋਖਾ ਆ ਇੱਕ ਨਜ਼ਰੀਆ ਹੁੰਦਾ ਇਨਸਾਨ ਦਾ ਦੇਖਣ ਦਾ।
ਹਾਂ ਜੀ।
ਜੋ ਤੁਹਾਡੀ ਨਜ਼ਰ ਵਿੱਚ ਧੋਖਾ ਹੋਵੇਗਾ, ਮੇਰੇ ਲਈ ਸ਼ਾਇਦ ਉਹ ਧੋਖਾ ਨਹੀਂ ਹੋਵੇਗਾ, ਹਨਾ।
ਹੂੰ
ਹਰ ਇੱਕ ਇਨਸਾਨ ਦੀ ਆਪਣੀ ਆਪਣੀ ਰੀਜ਼ਨਿੰਗ ਹੁੰਦੀ ਹੈ ਕਿ ਉਹਨੇ ਕਿਉਂ ਤਾਂ ਕਿਵੇਂ ਕਦੋਂ ਕੀ ਕੀਤਾ, ਉਹਨੂੰ ਪਤਾ ਹੁੰਦਾ ਹੈ, ਰਾਈਟ? ਸੋ ਉਹ ਤੁਸੀਂ ਚੌਦਾਂ ਮਾਰਚ ਨੂੰ ਦੇਖਿਓ ਕਿ ਮੈਂ ਧੋਖਾ ਕੀਤਾ ਕਿ ਮਤਲਬ ਚਲੋ ਠੀਕ ਹੈ, ਜੋ ਵੀ ਹੈ, <laughs> ਬਟ ਬਟ ਮੈਂ ਆਪਣੀ ਨਜ਼ਰਾਂ 'ਚ ਥੋੜੀ ਗਲਤ ਹੋਵਾਂਗੀ, ਹੈ ਨਾ?
ਹੂੰ ਹੂੰ
ਮੇਰੇ ਤਾਂ ਆਪਣੇ ਬਹੁਤ ਸਾਰੇ ਰੀਜ਼ਨਸ ਹੋਣਗੇ। ਕੈਰੈਕਟਰ ਵਿੱਚ ਲੇਅਰਿੰਗ ਬਹੁਤ ਹੈ, ਸ਼ੇਡਸ ਬਹੁਤ ਨੇ, ਬਹੁਤ ਜ਼ਿਆਦਾ।
ਸ਼ੇਰ ਬੋਲਨੇ।
ਮਤਲਬ ਅ, ਜੋ ਰਿਐਲਿਟੀ ਵਿੱਚ ਵੀ ਹੁੰਦਾ ਹੈ ਨਾ, ਕੋਈ ਚੌਵੀ ਆਵਰਸ ਚੰਗਾ ਨਹੀਂ ਹੁੰਦਾ ਤਾਂ ਨਾ ਹੀ ਕੋਈ ਚੌਵੀ ਆਵਰਸ ਮਾੜਾ ਹੁੰਦਾ।
ਹੂੰ ਹੂੰ ਹੂੰ
ਸੋ ਉਹ ਸ਼ੇਡਸ ਉਹਦੇ ਚੱਲਦੇ ਰਹਿੰਦੇ ਨੇ। ਐਂਡ ਹਰਦੀਪ ਕਹਿ ਰਹੇ ਸੀਗੇ ਕਿ ਫਿਕਸ਼ਨਲ ਸਕਰੀਨ ਪਲੇ ਹੈ, ਬਟ ਮੈਨੂੰ ਤਾਂ ਐਜ਼ ਐਨ ਆਡੀਅੰਸ ਜੇ ਮੈਂ ਸੋਚਾਂ, ਜਦੋਂ ਹੁਣ ਮੈਂ ਮੂਵੀ ਦੇਖਦੀ ਹਾਂ, ਮੈਨੂੰ ਉਹ ਫਿਕਸ਼ਨ ਵਿੱਚ ਵੀ ਬਹੁਤ ਇਦਾਂ ਦੇ ਸਿਚੁਏਸ਼ਨਸ ਲੱਗੇ ਜੋ ਬਹੁਤ ਰਿਐਲਿਟੀ ਦੇ ਨਜ਼ਦੀਕ ਨੇ, ਬਹੁਤ ਰਿਐਲਿਟੀ ਦੇ ਨਜ਼ਦੀਕ ਨੇ।
ਰਿਐਲਿਟੀ ਨਾਲ ਤਾਂ ਹੋਣੇ ਸੀਗਾ ਜੀ, ਤੁਸੀਂ ਜੇਲ੍ਹ ਜਾਣਾ ਪੈ ਗਿਆ ਹਨਾ, ਹਵਾਲਾਤ ਕੱਟੀ।
ਹਾਂਜੀ। ਜੇਲ੍ਹ ਤੋਂ, ਹਾਂ, ਜੇਲ੍ਹ ਤਾਂ ਉਸ ਤੋਂ ਇਲਾਵਾ ਵੀ ਬਹੁਤ ਕੁਝ ਹੋਇਆ। ਥੱਪੜ ਵੀ ਮੈਂ ਬਹੁਤ ਖਾਦੇ, ਉਂਗਲੀਆਂ ਵੀ ਮੇਰੀਆਂ ਐਨ ਇਦਾਂ ਹੀ ਹੋ ਗਈਆਂ ਸੀ ਦੋ ਕੁ ਦਿਨ।
ਹੂੰ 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 ਹੂੰ
ਮੈਂ ਅਸੀਂ ਬਸ ਚਾਅ ਚਾਅ ਵਿੱਚ ਕਹੀ ਗਏ ਕਿ ਚਲੋ ਹਾਂਜੀ ਹਾਂਜੀ ਮਾਰ ਲੈਂਦੇ ਹਾਂ, ਸੱਚੀ ਮਾਰ ਲੈਂਦੇ ਹਾਂ, ਉਹ ਫੀਲਿੰਗ ਜੇ ਨਹੀਂ ਆਉਂਦੀ ਹੈ ਨਾ।
ਜੀ।
ਸੋ ਜਦੋਂ ਤੁਸੀਂ ਟੀਜ਼ਰ 'ਚ ਵੀ ਦੇਖਦੇ ਆ, ਜਦੋਂ ਮੈਂ ਇਦਾਂ ਕਰਦੀ ਆ ਯਾ ਜਦੋਂ ਮੈਂ ਲਿਟਰਲੀ ਇਦਾਂ ਕੀਤਾ ਨਾ, ਉਹਦੇ ਵਿੱਚ ਮੇਰਾ ਮੈਂ ਇਦਾਂ ਹੀ ਸੀ ਕਿ ਮੈਮ, ਮੈਂ ਐਕਸਪੈਕਟ ਨਹੀਂ ਕੀਤਾ ਸੀ ਕਿ ਇੰਨੀ ਜ਼ੋਰ ਨਾਲ ਮਾਰੋਗੇ, because
ਫਿਰ ਜਦੋਂ ਸੱਚੀ ਅਗਲਾ ਮਚਾਉਂਦਾ ਫਿਰ ਲੱਗ ਜਾਂਦਾ ਪਤਾ।
ਹਾਂ।
ਉਹ ਹਾਈਟ ਵਿੱਚ ਮੇਰੇ ਨਾਲੋਂ you know ਥੋੜੇ ਛੋਟੇ ਆ, ਤਾਂ ਮੈਨੂੰ ਲੱਗਿਆ ਕਿ it's okay, ਥੋੜਾ ਜਿਹਾ ਹਲਕਾ ਜਿਹਾ ਪੈ ਜਾਏਗਾ, ਕੋਈ ਗੱਲ ਨਹੀਂ।
ਹੂੰ
ਸੱਚੀ ਦੇ ਥੱਪੜ ਪਏ ਆ।
ਮੈਂ ਤਾਂ ਤਾਂ ਸੁੰਨ ਹੋਈ ਪਈ ਸੀ, ਟੇਕ ਖਤਮ ਵੀ ਹੋ ਗਿਆ ਤਾਂ ਮੈਂ ਇੱਦਾਂ ਹੀ ਖੜੀ ਸੀ, ਲਾਈਕ ਓ ਹਾਂ ਹਾਂਜੀ ਠੀਕ ਹੈ, ਚਲੋ ਜੀ।
ਹੂੰ
<laughs> ਯਾ, ਵਧੀਆ ਸੀ।
ਟੀਜ਼ਰ ਨੂੰ ਬਹੁਤ ਪਿਆਰ ਮਿਲਿਆ ਜੀ, ਫਿਰ ਚੌਦਾਂ ਤਰੀਕ ਨੂੰ ਵੀ ਬਹੁਤ ਪਿਆਰ ਦੇਣਗੇ ਦਰਸ਼ਕ।
ਹਮ
ਹਾਂਜੀ, ਉਮੀਦ ਤਾਂ ਇਹੀ ਕਰਦੇ ਹਾਂ ਭਾਜੀ। ਦੇਖੋ, ਅਸੀਂ ਇਹੀ ਚਾਹੁੰਦੇ ਹਾਂ ਵੀ ਉਹ ਕਨਵਰਜਨ ਹੋਵੇ, ਜਿਹੜਾ ਟੀਜ਼ਰ ਨੂੰ ਪਸੰਦ ਕੀਤਾ ਗਿਆ।
ਹੂੰ
ਕਈ ਵਾਰੀ ਆਪਾਂ ਲਾਈਕਸ ਦੇਖਦੇ ਹਾਂ, ਕਮੈਂਟ ਦੇਖਦੇ ਹਾਂ, ਸ਼ੇਅਰ ਦੇਖਦੇ ਹਾਂ, ਹਜ਼ਾਰਾਂ 'ਚ ਹੋ ਜਾਂਦੇ ਆ ਨਾ।
ਯਾ
ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੇ ਘਰਾਂ 'ਚੋਂ ਨਿਕਲ ਕੇ ਫਿਲਮ ਦੇਖਣ ਆਉਣ।
ਹੂੰ
ਯਾ
ਹੁਣ ਕਹਿੰਦੇ ਤਾਂ ਚਲੋ ਹਰੇਕ ਫਿਲਮ ਮੇਕਰ ਕਹਿੰਦਾ ਵਾ ਹਨਾ, ਉਸ ਤਰ੍ਹਾਂ ਅਸੀਂ ਵੀ ਕਹਿੰਦੇ ਹੀ ਆ, ਪਰ ਮੈਨੂੰ ਇੱਦਾਂ ਲੱਗਦਾ ਵੀ ਜਦੋਂ ਸਿਨੇਮੇ 'ਚ ਜੇ ਕੋਈ ਤੁਸੀਂ ਇਹ ਚਾਹੁੰਦੇ ਹੋ ਵੀ ਅਲੱਗ ਚੀਜ਼ ਬਣੇ, ਤਾਂ ਅਲੱਗ ਚੀਜ਼ ਅਸੀਂ ਬਣਾ ਕੇ ਲੈ ਕੇ ਆਏ ਹਾਂ, ਤਾਂ ਫਿਰ ਉਹਨੂੰ ਜੇ ਪ੍ਰੂਵ ਨਹੀਂ ਕਰਾਂਗੇ ਬਾਕਸ ਆਫਿਸ ਤੇ, ਜੇ ਉਹ ਪੈਸਾ ਫਿਲਮ ਨਹੀਂ ਕਮਾਊਗੀ, ਤਾਂ ਫਿਰ ਇੰਡਸਟਰੀ 'ਚ ਇਹ ਐਗਜ਼ਾਮਪਲ ਸੈੱਟ ਹੋ ਜਾਣਾ ਵੀ ਯਾਰ ਉਹਨਾਂ ਨੇ ਅਲੱਗ ਕੀਤਾ ਤਾਂ ਸੀ, ਉਹਨਾਂ ਨੇ ਕੀ ਕਰ ਲਿਆ, ਕੁਝ ਨਹੀਂ ਕਰ ਸਕੇ ਉਹ।
ਜੀ। ਹੂੰ ਹੂੰ ਹੂੰ
ਇਸ ਕਰਕੇ ਜੋ ਚੱਲਦਾ ਉਹੀ ਚਲਾਓ।
ਨਹੀਂ, ਬੰਦੇ ਨੂੰ ਹੁੰਦਾ ਨਾ ਵੀ ਮੈਂ ਵੱਖਰਾ ਕੰਸੈਪਟ ਲੈ ਕੇ ਆਇਆ ਤੇ ਇਹਦਾ ਜਿਹੜਾ ਕਿ ਰਿਜ਼ਲਟ ਵੀ ਵੱਖਰਾ ਹੀ ਆਏਗਾ।
ਅਸੀਂ ਵੱਖਰਾ ਵੀ ਚਾਹੁੰਦੇ ਹਾਂ, ਅਸੀਂ ਵੱਡਾ ਵੀ ਚਾਹੁੰਦੇ ਹਾਂ ਭਾਜੀ, ਵੱਡਾ ਵੀ ਚਾਹੁੰਦੇ ਹਾਂ।
ਵੱਡਾ ਵੀ ਚਾਹੁੰਦੇ ਹਾਂ।
ਸਾਡੀ ਫਿਲਮ ਅੰਡਰ ਬਜਟ ਬਣੀ ਹੋਈ ਫਿਲਮ ਆ, ਤੇ ਮੈਨੂੰ ਨਹੀਂ ਲੱਗਦਾ ਵੀ ਕਿਤੇ ਲਿਖਿਆ ਹੋਇਆ ਕਿਤਾਬ ਦੇ ਵਿੱਚ ਵੀ ਜਿਹੜੀ ਅੰਡਰ ਬਜਟ ਫਿਲਮ ਆ ਉਹ ਬਹੁਤ ਕਰੋੜਾਂ ਰੁਪਈਆ, ਪੰਜਾਹ ਕਰੋੜ ਸੌ ਕਰੋੜ ਨਹੀਂ ਕਰ ਸਕਦੀ। ਇਹ ਕਿਤੇ ਨਹੀਂ ਲਿਖਿਆ ਹੋਇਆ, ਇਹ ਕਿਤੇ ਨਹੀਂ ਹੈਗਾ ਵੀ ਵੀਹ ਕਰੋੜ ਦੀ ਫਿਲਮ ਹੀ ਸੌ ਕਰੋੜ ਕਰ ਸਕਦੀ ਆ।
ਹੂੰ
ਤੇ ਪਰ ਉਹਦੇ 'ਚ ਕਰਨਾ ਲੋਕਾਂ ਨੇ ਹੀ ਆ, ਜੇ ਲੋਕ ਥੀਏਟਰ 'ਚ ਜਾਣਗੇ, ਘਰਾਂ 'ਚੋਂ ਨਿਕਲ ਕੇ, ਉਹ ਕਰ ਸਕਦੇ ਆ।
ਹੂੰ ਫਿਰ ਚੌਦਾਂ ਤਰੀਕ ਨੂੰ ਉਡੀਕ ਹੈ, ਫਿਰ ਦਿਲ ਦੀ ਧੜਕਣਾਂ ਫਿਰ ਤੇਜ਼ ਹੋ ਗਈਆਂ।
ਕਰੋ, ਮੈਂ ਇਹੀ ਕਹਿ ਰਹੀ ਹਾਂ, ਕਰੋ ਜੋ ਕਹਿ ਰਹੇ ਨੇ ਕਰੋ। ਹਾਂਜੀ, ਚੌਦਾਂ ਤਰੀਕ ਨੂੰ ਮਤਲਬ ਐਕਸਾਈਟਡ ਹਾਂ ਅਸੀਂ।
ਹੂੰ
ਐਂਡ because ਪਹਿਲੀ ਵਾਰ ਮੈਂ ਹਰਦੀਪ ਨੂੰ ਕਿਹਾ ਸੀ ਨਾ, ਮੈਨੂੰ ਪਸੰਦ ਨਹੀਂ ਹੈਗਾ ਇੰਟਰਵਿਊਜ਼ ਵਿੱਚ ਕਹਿਣਾ ਕਿ ਸਾਡੀ ਮੂਵੀ ਦੇਖਣ ਜਾਇਓ, ਸਾਡੀ ਮੂਵੀ ਦੇਖਣ ਜਾਇਓ।
ਜੀ। ਹੂੰ
ਐਂਡ ਪਹਿਲੀ ਵਾਰ ਮੈਂ ਖੁਦ ਕਹਿ ਰਹੀ ਹਾਂ ਕਿ ਸਾਡੀ ਮੂਵੀ ਦੇਖਣ ਜਾਇਓ। ਸੋ ਹੁਣ ਮੈਨੂੰ ਫੈਨ ਫੋਲੋਇੰਗ ਐਂਡ ਆਡੀਅੰਸ ਦਾ ਵੀ ਪਤਾ ਲੱਗ ਜਾਏਗਾ ਕਿ ਤੁਸੀਂ ਉੱਦਾਂ ਹੀ ਬਸ ਮੈਨੂੰ ਫੋਲੋ ਕਰਦੇ ਆ ਕਿ ਸੱਚੀ ਮੇਰੀ ਗੱਲ ਮੰਨਦੇ ਵੀ ਹੈਗੇ ਆ ਕਿ ਨਹੀਂ।
ਹੂੰ ਹੂੰ ਹੂੰ
ਸੋ I think ਕਿ it's a good, I think ਸਾਡੇ ਸਾਰਿਆਂ ਲਈ ਵਧੀਆ ਹੋ ਜਾਏਗਾ you know ਕਿ ਅਹ, ਦੇਖਦੇ ਹਾਂ ਹੁਣ ਕੀ ਹੁੰਦਾ। ਬਹੁਤ ਵਾਰੀ ਮੈਂ ਬੋਲ ਚੁੱਕੀ ਹਾਂ ਕਿ ਹਾਂਜੀ।
ਕੋਈ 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 ਪਲ, ਕੋਈ ਡਾਇਲੋਗ, ਕੋਈ ਗਾਣਾ ਥੋੜਾ ਜਿਹਾ ਗੁਣਗੁਣਾ ਦਿਓ।
Let's see, ਪਲ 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 ਤਾਂ ਬਥੇਰੇ ਨੇ।
ਪਲ ਤਾਂ ਉਹੀ ਆ ਤੁਹਾਡਾ ਜਿਹੜਾ ਜਿਹੜੀ ਕੁੱਟ ਖਾਧੀ ਆ।
<laughs> ਕੋਈ ਇੱਕ।
ਹਾਂ, ਇਹਨਾਂ ਇਹਨਾਂ
<laughs>
ਮੈਂ ਮੈਂ
ਨੇ ਮੇਰੇ ਥੱਪੜ ਅਸਲੀ ਮਾਰਿਆ ਜੀ।
ਅੱਛਾ
ਤੇ ਇਹਨਾਂ ਨੇ ਇਹਨਾਂ ਨੇ ਵੀ ਅਸਲੀ ਥੱਪੜ
ਇਹਨਾਂ ਨੇ ਫਿਰ ਇਹਨਾਂ
ਖਾਦੇ ਅਸਲੀ
ਖਾਦਾ ਖਾਦਾ
ਮੈਨੂੰ ਤਾਂ ਲੱਗਦਾ ਇਹਨਾਂ ਨੇ ਲਿਖਵਾ
ਖਾਦੇ, ਇਹ ਬਦਲਾ ਲੈ ਲਿਆ।
ਇੰਨਾ, ਹਾਂ, ਬਰਾਬਰ ਕਰ ਲਿਆ ਹਿਸਾਬ ਸਾਰਾ।
ਮੈਨੂੰ ਲੱਗਦਾ ਮੈਨੂੰ ਲੱਗਦਾ ਉਹ ਸੀਨ ਨਹੀਂ ਸੀਗੇ, ਉਹਨਾਂ ਨੇ ਲਿਖਵਾ ਦਿੱਤਾ ਬਾਅਦ ਵਿੱਚ ਨਾ, ਉਹ ਆਪਣਾ ਸੀਨ ਕਰਵਾ ਕੇ।
ਇਹ ਇਹ ਬਹੁਤ ਚਲਾਕ ਨੇ, ਐਕਟਰ ਵੀ ਨੇ, ਰਾਈਟਰ ਵੀ ਨੇ, ਹਨਾ?
ਬਟ ਨਹੀਂ,
ਇਹਨਾਂ ਨੇ ਫਿਰ ਜਾਣਬੁੱਝ ਕੇ ਕੀਤਾ ਲੱਗਦਾ
ਹਾਂ, ਪਰ ਮੈਂ ਆਪ ਵੀ ਖਾਦਾ ਭਾਜੀ,
ਇੰਟੈਲੀਜੈਂਟ, ਹਾਂਜੀ ਹਾਂ, ਇੰਟੈਲੀਜੈਂਟ।
ਇੰਟੈਂਸ਼ਨਲੀ।
ਬਟ ਮੈਂ ਮੈਂ ਆ ਸਿੱਖੂੰਗੀ ਕਿ ਆਹ ਆਵਾਜ਼ ਵੀ ਆ ਜਾਏ ਇਦਾਂ ਤੇ ਲੱਗੇ ਵੀ ਨਾ।
ਮੇਰਾ ਆਪ ਵੀ ਖਾਦਾ। ਹਾਂ,
ਯਾ, ਮਤਲਬ I don't know, ਇਦਾਂ ਤਾਂ ਨਹੀਂ ਹੋ ਪਾਏਗਾ, ਉਹ ਤਾਂ ਬੀਐਮਜੀ ਚ।
ਨਹੀਂ ਹੋ ਜਾਣਾ, ਕਰਾਂਗੇ ਅਗਲੀ ਵਾਰੀ। ਹਰ ਵਾਰੀ ਥੱਪੜ ਥੋੜੀ ਖਾਂਦੇ ਰਹਾਂਗੇ।
I know, yeah, I know. So ਹਾਂਜੀ, ਤੁਸੀਂ ਅਪੀਲ ਅਗੇਨ ਉਹੀ ਕਿ you know ਇਸ ਵਾਰੀ ਤਾਂ ਮੇਰੀ ਰਿਕੁਐਸਟ ਹੀ ਆ, ਪਲੀਜ਼ ਮੇਰੀ ਮੇਰੀ ਲਾਜ ਰੱਖ ਲਿਓ, because ਮੈਂ ਖੁਦ ਕਹਿ ਰਹੀ ਹਾਂ ਤੇ ਮੈਂ ਮੈਂ ਖੁਦ ਕਹਿ ਰਹੀ ਹਾਂ ਕਿ ਮੈਂ you know means
ਕੀ ਹੁਣ ਚੌਦਾਂ ਤਰੀਕ ਦੀ ਅਪੀਲ? ਹੂੰ
ਨਹੀਂ, ਮੈਨੂੰ ਇਦਾਂ ਲੱਗਦਾ ਮੈਂਡੀ, ਕੱਲੀ ਆਪਣੀ ਦੀ ਆਪਣੀ ਨਹੀਂ ਗੱਲ ਦੋਨਾਂ ਦੀ,
socially socially ਹਾਂ,
ਹਾਂ
ਮੈਨੂੰ ਇਦਾਂ ਲੱਗਦਾ ਵੀ ਆਡੀਅੰਸ ਦੀ ਖੁਦ ਦੀ ਗੱਲ ਆ, ਹਨਾ?
ਗੱਲ ਹੈ, ਹਾਂ ਹਾਂ,
ਜੇ ਹੁਣ ਆਡੀਅੰਸ ਸਾਡੇ ਲਈ ਨਾ ਜਾਵੇ, ਆਡੀਅੰਸ ਆਪਣੇ ਆਪ ਲਈ ਚਲੇ ਜਾਵੇ।
ਹੂੰ ਆਪਣੇ ਵਾਸਤੇ ਚੱਲੇ, ਹਾਂ, ਆਪਣੇ ਵਾਸਤੇ ਚੱਲੇ। ਜਿਨ੍ਹਾਂ ਨੇ ਲੱਖਾਂ ਰੁਪਏ ਲਾਉਣਾ ਹੈ, ਉਹ ਕੁਛ ਤੇ
ਹਾਂ, ਮੈਨੂੰ
ਐਬਸੋਲੂਟਲੀ
ਸੌ ਰੁਪਏ, ਦੋ ਸੌ ਰੁਪਏ ਖਰਚ, ਟਿਕਟ ਖਰਚ ਸਕਦੇ ਆ।
ਲੱਗਦਾ ਪਰ ਪਰਸਨ ਭਾਜੀ ਦੋ ਸੌ ਢਾਈ ਸੌ ਦੀ ਸਾਰੀ ਗੇਮ ਆ। ਅਸੀਂ ਜੇ ਕਰੋੜਾਂ ਰੁਪਈਆ ਲਾ ਕੇ ਫਿਲਮ ਬਣਾ ਸਕਦੇ ਆ, ਦੋ ਸੌ ਢਾਈ ਸੌ ਕੋਈ ਵੱਡੀ ਗੱਲ ਨਹੀਂ।
ਹੂੰ
ਰਾਈਟ।
ਬਸ ਉਹ ਦਿਲੋਂ ਚਾਹਤ ਹੋਣੀ ਚਾਹੀਦੀ ਆ ਨਾ, ਉਹ ਆਪਾਂ ਕਰ ਸਕਦੇ ਆ, ਮੈਨੂੰ ਪਤਾ, ਪਰ ਉਹ ਕਰਨਾ ਚਾਹੀਦਾ ਹੁਣ ਇਸ ਵਾਰ, ਜ਼ਰੂਰੀ ਆ, ਜ਼ਰੂਰੀ ਆ।
ਹੂੰ ਕਿੰਨਾ ਚੜਾ। ਤਾਂ ਬਿਲਕੁਲ Six Each ਜਿਹੜੀ ਫਿਲਮ ਹੈ, ਉਹ ਚੌਦਾਂ ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਦਿਲ ਦੀਆਂ ਧੜਕਣਾਂ ਵੀ ਜਿਹੜੀ ਕਿ ਲਗਾਤਾਰ ਹੁਣ ਉਹ ਤੇਜ਼ ਹੁੰਦੀਆਂ ਵਿਖਾਈ ਦੇ ਰਹੀਆਂ, ਕਿਉਂਕਿ ਬਹੁਤ ਘੱਟ ਸਮਾਂ ਰਹਿ ਗਿਆ ਰਿਲੀਜ਼ਿੰਗ ਵਿੱਚ, ਔਰ ਟੀਜ਼ਰ ਨੂੰ ਬਹੁਤ ਸਾਰਾ ਦਰਸ਼ਕਾਂ ਦਾ ਪਿਆਰ ਮਿਲਿਆ ਔਰ ਜਿਹੜਾ ਕਿ ਹੁਣ ਚੌਦਾਂ ਤਰੀਕ ਨੂੰ ਵੀ ਲਗਾਤਾਰ ਅਪੀਲਾਂ ਹੋ ਰਹੀਆਂ ਨੇ ਵੀ ਇਸ ਫਿਲਮ ਨੂੰ ਜ਼ਰੂਰ ਦੇਖ ਕੇ ਜਾਓ, ਕਿਉਂਕਿ ਜਿਹੜੇ ਬਾਹਰ ਜਾਣ ਦਾ ਜਿਹੜਾ ਸੁਪਨਾ ਹੈ, ਉਹ ਸਹੀ ਤਰੀਕੇ ਨਾਲ ਸਾਕਾਰ ਕਰਨਾ ਚਾਹੀਦਾ ਹੈ। ਡੋਂਕੀ ਲਗਾ ਕੇ ਜਾਂ ਹੋਰ ਦੂਸਰੇ ਤਰੀਕੇ ਨਾਲ ਬਾਹਰ ਜਿਹੜਾ ਕਿ ਉਹ ਨਹੀਂ ਜਾਣਾ ਚਾਹੀਦਾ। ਇੱਕ ਵੱਖਰਾ ਕਨਸੈਪਟ ਹੈ ਇਸ ਫਿਲਮ ਵਿੱਚ, ਯੂਨੀਕ ਸਟੋਰੀ ਵੇਖਣ ਨੂੰ ਜ਼ਰੂਰ ਮਿਲੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।